ਇਹ ਜੋ ਸਰੀਰ ਬਣਦਾ ਕਿ ਵਧਣ ਲੱਗ ਜਾਂਦਾ ਹੈ, ਕਿ ਰਿਸ਼ਟ ਪੁਸ਼ਟ ਹੋ ਜਾਂਦਾ ਹੈ, ਇਹ ਵਾਅਦੇ ਕਰਕੇ ਆਇਆ ਹੁੰਦਾ ਉਸ ਟਾਈਮ ਜਦੋਂ ਇਹ ਮਾਂ ਦੇ ਗਰਭ ਦੇ ਵਿੱਚ ਹੁੰਦਾ, ਉਦੋਂ ਤਾਂ ਵਾਅਦੇ ਕੀਤੇ ਕਿ ਜਦੋਂ ਸੰਸਾਰ ਵਿੱਚ ਆ ਗਿਆ ਭੁੱਲ ਗਿਆ ਤੇ ਕਿਰਤ ਘਣ ਹੋ ਗਏ ਆ, ਕਿਰਤ ਘਣ ਹੋ ਗਏ ਆ, ਉਹ ਵੀ ਕਿਹਦਾ? ਪਰਮਾਤਮਾ ਦਾ, ਜਿਸ ਨੇ ਸਾਰੇ ਸੰਸਾਰ ਨੂੰ ਰੰਗ ਰੂਪ ਚ ਬੰਨਿਆ ਹੋਇਆ, ਪ੍ਰਕਿਰਤੀ ਵਿੱਚ ਬੰਨਿਆ ਹੋਇਆ, ਪ੍ਰਕਿਰਤੀ ਦੇ ਸੁੱਖ ਭਾਵ ਜੋ ਕੁਝ ਵੀ ਦੇਖ ਰਹੇ ਹਾਂ ਸਭ ਕੁਝ ਪਰਮਾਤਮਾ ਤੋਂ ਬਗੈਰ ਨਹੀਂ ਮਿਲਣਾ। ਕਿ ਜੋ ਕੁਝ ਹੈ ਮੇਰਾ ਮੁਝ ਮੇਂ ਕੁਛ ਨਹੀਂ, ਸੰਸਾਰ 'ਚ ਕੁਛ ਵੀ ਨਹੀਂ ਕਿਸੇ ਦਾ, ਜੋ ਕੁਛ ਹੈ ਸੋ ਤੇਰਾ, ਸਭ ਕੁਝ ਉਸ ਮਾਲਕ ਦਾ। ਕਿ ਤੇਰੀਆਂ ਦਿੱਤੀਆਂ ਦਾਤਾਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਸਾਰਿਆਂ ਨੂੰ ਭਾਵ ਤਿੰਨਾਂ ਲੋਕਾਂ ਨੂੰ, ਭਾਵੇਂ ਉਹ ਦੇਵੀ ਦੇਵਤੇ ਵੀ ਹੋਣ, ਪੀਰ ਪੈਗੰਬਰ ਹੋਣ, ਜੋ ਵੀ ਹੈ ਭਾਈ, ਸਭ ਨੂੰ ਦਾਤਾਂ ਦੇ ਜੋ ਭੰਡਾਰੇ ਆ ਨਾ, ਉਹ ਵਾਹਿਗੁਰੂ ਦਿੰਦਾ। ਉਸ ਮਾਲਕ ਤੋਂ ਸਾਰੇ ਮੰਗਦੇ ਹੈ, ਮਨੁੱਖ ਵੀ ਮੰਗਦਾ। ਮਨੁੱਖ ਕਈ ਵਾਰ ਉਹਨਾਂ ਮੰਗਤਿਆਂ ਕੋਲੋਂ ਭੀਖ ਮੰਗਦਾ ਜਿਹੜੇ ਖੁਦ ਉਹਦੇ ਭਿਖਾਰੀ ਹੈ। ਜੇ ਭਾਈ ਭਿਖਾਰੀ ਬਣਨ ਹੀ ਲੱਗੇ ਆ ਤੇ ਉਸ ਦਾ ਡਾਇਰੈਕਟ ਬਣਨਾ, ਸਿੱਧਾ ਬਣ, ਕਿਉਂ ਬਿੰਗ ਵਲ ਪਾਉਣਾ ਹੈ? ਬਿੰਗ ਵਲ ਚੋਂ ਤੈਨੂੰ ਆਨੰਦ ਨਹੀਂ ਮਿਲਣਾ, ਉਹ ਸੁੱਖ ਨਹੀਂ ਮਿਲਣਾ। ਭਿਖਾਰੀ ਤੋਂ ਭੀਖ ਲੈ ਕੇ ਭਾਈ ਉਹ ਸੁੱਖ ਥੋੜੀ ਮਿਲਣਾ ਜਿਹੜਾ ਮੇਨ ਮਾਲਕ ਤੋਂ ਮਿਲ ਜਾਣਾ। ਹੁਣ ਜੋ ਅਸਲ ਵਾਹਿਗੁਰੂ ਇੱਕ ਹੈ, ਸਿੱਧਾ ਉਹਦੇ ਦਰ ਤੇ ਖੜ ਜਾ ਕੇ ਹਮ ਭੀਖਕ ਭਿਖਾਰੀ ਤਾਰੇ, ਏ ਮਾਲਕ ਅਸੀਂ ਤੇਰੇ ਦਰ ਤੇ ਆਏ ਆ, ਮੰਗਣ ਕੀ ਆਏ ਆ? ਜਾਚਕ ਮੰਗੇ ਦਾਨ ਦੇਹ ਪਿਆਰਿਆ। ਕਿ ਉਹਦੇ ਦਰ ਤੇ ਜੇ ਕੁਝ ਮੰਗਣਾ ਨਾ, ਉਹਦਾ ਨਾਮ ਮੰਗ। ਜਿਸ ਤਰ੍ਹਾਂ ਇਸਤਰੀ ਹੈ ਕਿ ਜਦੋਂ ਕਿਸੇ ਮਰਦ ਦਾ ਉਸ ਨੂੰ ਨਾਮ ਮਿਲ ਜਾਂਦਾ, ਭਾਵ ਗ੍ਰਹਿਸਤੀ ਜੀਵਨ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹੈ। ਇੱਕ ਔਰਤ ਨੂੰ ਉਸਦੇ ਪਤੀ ਦਾ ਨਾਮ ਮਿਲ ਗਿਆ ਕਿ ਭਾਈ ਫਲਾਨੇ ਸਿੰਘ ਦੀ ਜਾਂ ਜੋ ਵੀ ਸ਼ਖਸ ਉਹਦਾ ਨਾਂ ਲਿਆ ਜਾਂਦਾ ਕਿ ਉਸਦੀ ਭਾਈ ਇਹ ਪਤਨੀ ਹੈ।
ਉਹ ਵੀ ਕਹਿੰਦੀ ਹੈ ਕਿ ਮੇਰਾ ਪਤੀ, ਆਪਣੇ ਪਤੀ ਦਾ ਨਾਂ ਲੈ ਕੇ ਪੁਕਾਰ ਕੇ ਦੱਸਦੀ ਹੈ, ਕੋਈ ਵੀ ਹੋ ਸਕਦਾ, ਰਾਮ, ਸ਼ਾਮ, ਲਖਣ, ਕਿ ਕੋਈ ਵੀ ਨਾਮ ਨਾ ਹੋ ਸਕਦਾ ਹੈ, ਜੋ ਨਾਮ ਹੈ ਬਈ ਸੰਸਾਰ ਦੇ ਵਿੱਚ। ਜਦੋਂ ਉਸ ਨੂੰ ਨਾਮ ਮਿਲ ਗਿਆ ਤੇ ਉਸ ਨੂੰ ਇੱਜ਼ਤ, ਮਾਨ, ਸਨਮਾਨ ਵੀ ਮਿਲ ਗਿਆ। ਤੇ ਪਤੀ ਦੇ ਘਰ ਦੇ ਜੇ ਖਜ਼ਾਨੇ ਹੁੰਦੇ, ਉਹਦੀਆਂ ਚਾਬੀਆਂ ਵੀ ਉਹਦੇ ਕੋਲ ਹੀ ਹੁੰਦੀਆਂ। ਫਿਰ ਫਿਰ ਉਹਨੂੰ ਮੰਗਣਾ ਨਹੀਂ ਪੈਂਦਾ, ਕਿਉਂ? ਨਾਮ ਮਿਲ ਗਿਆ ਬਈ। ਨਾਮ ਮਿਲ ਗਿਆ ਤੇ ਖਜ਼ਾਨੇ ਦੀਆਂ ਚਾਬੀਆਂ ਵੀ ਮਿਲ ਗਈਆਂ ਘਰ ਦੀ। ਉਸੇ ਤਰ੍ਹਾਂ ਹੀ ਪਰਮਾਤਮਾ ਦਾ ਹਿਸਾਬ ਕਿਤਾਬ ਹੈ ਕਿ ਜਦੋਂ ਇਹ ਟੁੱਟੀ ਹੋਈ ਆਤਮਾ, ਇਸਤਰੀ ਰੂਪ ਆਤਮਾ, ਠਾਕੁਰ ਏਕ ਸਵਾਈ ਨਰ, ਅਸੀਂ ਸਾਰੇ ਸ੍ਰਿਸ਼ਟੀ ਸਾਰੀ ਇਸਤਰੀਆਂ ਚ ਆਉਨੇ ਹਾਂ ਅਸੀਂ, ਪਰਮਾਤਮਾ ਦੀ ਅਸੀਂ ਇਸਤਰੀ ਤੇ ਟੁੱਟੇ ਹੋਏ ਆ ਉਹ ਤੋਂ। ਅਸੀਂ ਉਹਦੇ ਨਾਲ ਆਪਣਾ ਨਾਤਾ ਇਸ ਤਰ੍ਹਾਂ ਜੋੜਨਾ ਕਿ ਉਹਦਾ ਨਾਮ ਸਾਨੂੰ ਮਿਲ ਜਾਵੇ, ਕਿ ਪਰਮਾਤਮਾ ਕਹਿ ਦੇਵੇ ਕਿ ਜਾਂ ਪਰਮਾਤਮਾ ਦਾ ਨਾਮ ਜੁੜ ਗਿਆ ਬਈ, ਕਿ ਵੀ ਇਹ ਪਰਮਾਤਮਾ ਦੀ ਆਤਮਾ ਹੈ, ਕਿ ਜੋ ਆਤਮਾ ਹੈ ਇਹ ਪਰਮਾਤਮਾ ਦੀ ਹੈ। ਫਿਰ ਤਾਂ ਜਿਹੜੀ ਆਤਮਾ ਪਰਮਾਤਮਾ ਦੀ ਹੋ ਗਈ, ਉਹਨੂੰ ਤਾਂ ਮੰਗਣ ਦੀ ਲੋੜ ਹੀ ਕੁਛ ਨਹੀਂ ਹੈ। ਭਾਵ ਹੈ ਦੇਵੀ ਦੇਵਤੇ ਲਾ ਲਓ, ਜੋ ਵੀ ਲਾ ਲਓ, ਇਹ ਪਰਮਾਤਮਾ ਦੇ ਨਾਲੋਂ ਟੁੱਟੇ ਹੋਏ ਨੇ, ਜੁੜੇ ਹੋਏ ਨਹੀਂ ਹੈ। ਅਸੀਂ ਅਕਸਰ ਸ਼ਰਧਾ ਭਾਵਨਾ ਲੈ ਕੇ ਦੇਵੀ ਦੇਵਤਿਆਂ ਦੇ ਦਰਾਂ ਤੇ ਜਾਂਦੇ ਹਾਂ, ਹੋਰ ਜਗ੍ਹਾ ਤੇ ਜਾਂਦੇ ਹਾਂ। ਕਦੇ ਸੋਚਿਆ ਇਹ ਤਾਂ ਖੁਦ ਮੰਗਤੇ ਹੈ ਬਈ, ਇਹ ਤਾਂ ਉਹ ਸ੍ਰਿਸ਼ਟੀ ਵਿੱਚ ਆਉਂਦੇ ਆ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕ ਵਾਹਿਗੁਰੂ ਹੈ, ਨਿਰੰਕਾਰ ਅਕਾਲ ਪੁਰਖ ਹੈ। ਤੇ ਤੂੰ ਉਹ ਤੋਂ ਹੀ ਮੰਗਣਾ ਫਿਰ ਸਿੱਧੀ, ਉਹ ਤੋਂ ਸਿੱਧਾ ਨਾਮ ਮੰਗ ਲੈ। ਬਸ ਨਾਮ ਮਿਲ ਗਿਆ, ਬਾਕੀ ਕੁਝ ਵੀ ਮੰਗਣ ਦੀ ਲੋੜ ਨਹੀਂ ਹੈ। ਚਾਬੀਆਂ ਤੇਰੇ ਕੋਲੇ ਹੈ, ਜੋ ਮਰਜ਼ੀ ਚੁੱਕ, ਜਿਹਨੂੰ ਮਰਜ਼ੀ ਵਰਤਾਈ ਵੀ ਹੁੰਦਾ ਨਾਲ। ਕਿ ਜੋ ਇਸਤਰੀ ਜਿਸ ਨੂੰ ਆਪਣੇ ਪਤੀ ਦਾ ਨਾਮ ਮਿਲ ਗਿਆ, ਉਹ ਆਪਣੇ ਕੋਲ ਵੀ ਵਸਤੂਆਂ ਰੱਖ ਸਕਦੀ ਹੈ, ਵਰਤਾ ਵੀ ਸਕਦੀ ਹੈ, ਉਸ ਅਵਸਥਾ 'ਚ ਪਹੁੰਚ ਜਾਏਗਾ। ਹੁਣ ਪ੍ਰਮਾਤਮਾ ਦੇ ਜਿਸ ਦਿਨ ਹੋ ਗਏ ਆ, ਫਿਰ ਮੰਗਣ ਦੀ ਕੋਈ ਲੋੜ ਹੀ ਨਹੀਂ ਹੈ। ਬਸ ਮੰਗਦੇ ਜਾਤਾ ਕੀ ਆ? ਪਾਤਸ਼ਾਹ ਨੇ ਇਹ ਵੀ ਗੱਲ ਕਹੀ ਹੈ, ਅਵਸਥਾ ਉਹ ਬਣਾ ਕਿ ਤੂੰ ਮੰਗਣ ਵਾਲੀ ਅਵਸਥਾ ਛੱਡ, ਮੰਗਤ ਮਾਣ ਨਾ ਪਾਇਆ, ਗੁਰਬਾਣੀ ਦਾ ਹੀ ਪ੍ਰਮਾਣ। ਕਹਿੰਦੇ ਮੰਗ ਕੇ ਮਾਣ ਨਹੀਂ ਮਿਲਦਾ। ਜੋ ਵਸਤੂ ਆਪਣੇ ਆਪ ਮਿਲ ਜਾਵੇ ਜਾਂ ਆਪਦੇ ਕੋਲ ਚਾਬੀਆਂ ਆਪ ਹੀ ਚੁੱਕ ਲੈਣੀਆਂ ਭਾਈ, ਆਪਦੀ ਵਸਤੂ ਜਿਹਤੇ ਅਧਿਕਾਰ ਆ ਉਹਨੂੰ ਕੋਈ ਚੱਕਣ ਦਾ ਡਰ ਕਾਹਦਾ ਹੁੰਦਾ? ਘਰੇ ਵੀ ਏਦਾਂ ਹੀ ਹੁੰਦਾ ਨਾ, ਜੋ ਘਰ ਵਿੱਚ ਵਸਤੂ ਨਹੀਂ ਹੈ ਅਸੀਂ ਆਸ ਪੜੋਸ ਆਂਢ ਗੁਆਂਢ ਯਾਰ ਦੋਸਤ ਮਿੱਤਰਾਂ ਤੋਂ ਮੰਗਦੇ ਹਾਂ। ਮੰਗਣ ਗਿਆ ਸੋ ਮਰ ਗਿਆ, ਕਿ ਨੀਵਾਂ ਹੋਣਾ ਪੈਂਦਾ, ਝੁਕਣਾ ਪੈਂਦਾ ਨਾ। ਪਰ ਜਿਹਦਾ ਤੂੰ ਮਾਲਕ ਹੈ ਉਹ ਤਾਂ ਭਾਈ ਜਦੋਂ ਮਰਜ਼ੀ ਚੁੱਕ ਕੇ ਵਰਤੀ ਚੱਲ, ਤੇਰੀ ਹੈ ਬਈ, ਉਹ ਤੇਰੀ ਹੋਵੇ ਜਾਂ ਉਸ ਇਸਤਰੀ ਜਿਸ ਨੂੰ ਪਤੀ ਦਾ ਨਾਮ ਮਿਲ ਗਿਆ ਵੀ ਉਹਦੇ ਖਜ਼ਾਨੇ ਆ, ਮਾਲਕਣ ਅਗਲੀ। ਉਸੇ ਤਰ੍ਹਾਂ ਹੀ ਜਦੋਂ ਆਤਮਾ ਪ੍ਰਮਾਤਮਾ ਦੇ ਘਰ ਵਿੱਚ ਪ੍ਰਵੇਸ਼ ਕਰ ਗਈ, ਇਸ ਆਤਮਾ ਨੂੰ ਉੱਥੇ ਤਾਂ ਬਾਲਣਾ ਭਾਈ, ਉੱਥੇ ਤਾਂ ਟੁੱਟੀ ਹੋਈ ਹੈ, ਉੱਥੋਂ ਹੀ ਵਿਛੜੀ ਹੋਈ ਹੈ। ਕਿ ਆਤਮਾ ਨੂੰ ਉਸ ਸਥਾਨ ਤੇ ਲੈ ਕੇ ਜਾਣਾ ਜਿੱਥੇ ਸਾਰੇ ਸੁੱਖ ਨੇ, ਮੰਗਣ ਦੀ ਲੋੜ ਹੀ ਕੁਛ ਨਹੀਂ, ਉੱਥੇ ਕੋਈ ਦੁੱਖ ਤਕਲੀਫ ਹੀ ਹੈ ਨਹੀਂ, ਉੱਥੇ ਸੰਕਟ ਹੀ ਕੋਈ ਨਹੀਂ। ਕਿ ਸਭ ਤੋਂ ਵੱਡਾ ਜੋ ਮਾਲਕ ਹੈ ਨਿਰੰਕਾਰ, ਇੱਕ ਓੰਕਾਰ, ਉਹਦੇ ਉੱਪਰ ਤਾਂ ਕੁਛ ਹੈ ਹੀ ਨਹੀਂ ਨਾ। ਉਹਦੇ ਨਾਲ ਜੁੜ ਗਏ ਆ ਤੇ ਮਜਾਲ ਹੈ ਤੁਹਾਨੂੰ ਕਿਸੇ ਦੀ ਕੋਈ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਦੇ ਦੂਗਾ, ਕਿ ਤੁਹਾਨੂੰ ਕੋਈ ਸੰਕਟ ਆ ਜਾਏਗਾ, ਨਹੀਂ ਆਵੇਗਾ ਨਾ। ਕਿ ਐਡੇ ਵੱਡੇ ਨਾਲ ਨਾਤਾ ਜੁੜ ਗਿਆ, ਉਹਦੇ ਉੱਪਰ ਕੋਈ ਹੈ ਹੀ ਨਹੀਂ ਹੈ, ਤੇ ਬਾਕੀ ਤਾਂ ਫਿਰ ਘਬਰਾਉਣਗੇ ਹੀ ਨਾ, ਡਰਨਗੇ। ਹੁਣ ਜਿੰਨਾ ਚਿਰ ਆਤਮਾ ਪਰਮੇਸ਼ਰ ਤੋਂ ਟੁੱਟੀ ਹੋਈ ਹੈ, ਇਹਨੇ ਜਨਮ ਮਰਨ ਦੇ ਵਿੱਚ ਆਉਣਾ, ਇਹਨੂੰ ਸੰਕਟ ਮਿਲਣੇ ਆ, ਦੁੱਖ ਮਿਲਣੇ ਆ। ਤੇ ਪਾਤਸ਼ਾਹ ਕਹਿੰਦੇ ਹੈ ਇਹ ਕੱਟੇ ਜਾਣਗੇ ਕਿਵੇਂ? ਦਰਸ਼ਨ ਪਰਸਿਆਂ ਗੁਰੂ ਕੈ ਜਨਮ ਮਰਨ ਦੁੱਖ ਜਾਏ। ਕਿ ਗੁਰੂ ਦੇ ਦਰਸ਼ਨ, ਇਹ ਨਹੀਂ ਹੈ ਕਿ ਮੰਦਰਾਂ ਗੁਰਦੁਆਰਿਆਂ ਚਲੇ ਗਏ, ਧਾਰਮਿਕ ਸਥਾਨਾਂ ਤੇ ਚਲੇ ਗਏ, ਧਰਮ ਗ੍ਰੰਥਾਂ ਨੂੰ ਦੇਖ ਲਿਆ, ਦਰਸ਼ਨ ਹੋ ਗਏ। ਇਹਨੇ ਤਾਂ ਵਿਧੀ ਲਿਖੀ ਹੋਈ ਹੈ, ਜਾਂ ਵਿਧੀ ਉਸ ਸਥਾਨ ਤੇ ਮਿਲਦੀ ਹੈ ਕਿ ਧਾਰਮਿਕ ਸਥਾਨ ਹੁੰਦਾ ਹੈ, ਮੰਦਰ ਹੋਵੇ, ਗੁਰਦੁਆਰਾ, ਮਸਜਿਦ, ਉੱਥੇ ਤਾਂ ਭਾਈ ਇਹਨਾਂ ਗ੍ਰੰਥਾਂ ਦੇ ਵਿੱਚ ਜੋ ਕੁਝ ਲਿਖਿਆ ਹੋਇਆ ਤੁਹਾਨੂੰ ਪੜ੍ਹ ਕੇ ਸੁਣਾਇਆ ਜਾਂਦਾ, ਵਿਖਿਆਨ ਕੀਤਾ ਜਾਂਦਾ, ਉਹਦੀ ਵਿਆਖਿਆ ਕੀਤੀ ਜਾਂਦੀ ਹੈ। ਦਰਸ਼ਨ ਤਾਂ ਉਸ ਵਿਆਖਿਆ ਨੂੰ ਸਰਵਣ ਕਰਕੇ ਹੋਣੇ ਨੇ ਨਾ। ਜਿਹੜੇ ਦਰਸ਼ਨ ਕਰਨੇ ਨੇ ਉਹ ਤਾਂ ਸਤਿਗੁਰੂ ਪਾਤਸ਼ਾਹ ਦੇ ਵਚਨਾਂ ਨੂੰ ਸਰਵਣ ਕਰਨਾ ਤੇ ਮੰਨਣਾ ਤੇ ਪਤਾ ਕਰਨਾ ਕਿ ਵਾਹਿਗੁਰੂ ਤੇਰੇ ਘਰ ਦੇ ਵਿੱਚ ਮੈਂ ਕਿਵੇਂ ਪਹੁੰਚ ਸਕਦਾ, ਤੇਰੇ ਦਰਸ਼ਨ ਕਿਵੇਂ ਹੋ ਸਕਦੇ ਆ, ਜਿਨ੍ਹਾਂ ਦਰਸ਼ਨਾਂ ਦੇ ਨਾਲ ਮੇਰਾ ਜਨਮ ਮਰਨ ਹੀ ਕੱਟਿਆ ਜਾਵੇ।
ਉਹ ਦਰਸ਼ਨ ਕਿਵੇਂ ਹੁੰਦੇ ਆ? ਹੁਣ ਵੈਸੇ ਪਰਮਾਤਮਾ ਹੈ ਕਿ ਘਟ ਘਟ ਮੈਂ ਹਰਿ ਜੂ ਵਸੇ, ਘਟ ਘਟ ਦੇ ਵਿੱਚ ਵਸਿਆ ਭਾਈ ਵਾਹਿਗੁਰੂ ਨਿਰੰਕਾਰ ਅਕਾਲ ਪੁਰਖ, ਪਰ ਫੇਰ ਵੀ ਉਹ ਕਿਸੇ ਰੂਪ ਕਿੱਦਾਂ ਦੇਖੀਏ, ਕਿਹੜਾ ਰੂਪ ਦੇਖੀਏ ਹੁਣ? ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਤੇ ਨਾ ਗੁਣਾਂ ਤੋਂ ਮੁਕਤ ਹੈ, ਨਾ ਉਹਦਾ ਕੋਈ ਰੰਗ ਆ, ਨਾ ਕੋਈ ਆਕਾਰ ਹੈ, ਨਾ ਕੋਈ ਸ਼ਕਲ ਹੈ, ਕੋਈ ਸਰੂਪ ਹੀ ਨਹੀਂ ਹੈ। ਕਿਵੇਂ ਲੱਭੀਏ? ਪਰਮਾਤਮਾ ਦੇ ਦਰਸ਼ਨ ਵੀ ਕਰਨੇ ਆ, ਉਹ ਦਰਸ਼ਨ ਕਿਵੇਂ ਕਰਾਉਣੇ? ਉਹ ਦਰਸ਼ਨ ਕਰਾਉਂਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ। ਗਿਆਨ ਦਿੰਦੇ ਆ ਕਿ ਦਰਸ਼ਨ ਭਾਈ ਹੋਣਗੇ। ਜਦੋਂ ਗੁਰਬਾਣੀ 'ਚ ਲਿਖਿਆ ਹੋਇਆ ਹੈ ਕਿ ਦਰਸ਼ਨ ਪਰਸਿਆਂ ਗੁਰੂ ਕਾ, ਕਿ ਦਰਸ਼ਨ ਤਾਂ ਹੋਣੇ ਹੀ ਹੋਣੇ ਨੇ ਬਈ। ਇਹ ਨਹੀਂ ਹੈ ਕਿ ਪ੍ਰਮਾਤਮਾ ਰੰਗ ਰੂਪ ਤੋਂ ਵੀ ਮੁਕਤ ਹੈ ਫਿਰ ਵੀ ਦਰਸ਼ਨ ਨਹੀਂ ਦਿੰਦਾ, ਦਵੇਗਾ। ਪਰ ਇਹ ਤਾਂ ਗੱਲ ਸਮਝਣੀ ਹੈ ਕਿੱਥੇ ਗੁਰਦੁਆਰੇ ਜਾ ਕੇ ਸੋਝੀ ਪਾਈ ਸੀ ਕਿ ਗੁਰੂ ਦੇ ਦਵਾਰ ਤੇ, ਗੁਰੂ ਦਾ ਦਵਾਰ ਕਿਹੜਾ ਹੈ? ਗੁਰੂ ਨਾਨਕ ਸਾਹਿਬ। ਇਹ ਹੈ ਉਹ ਦਰਵਾਜ਼ਾ ਜਿਹਦੇ ਅੰਦਰ ਉਹ ਅਤੁੱਟ ਗਿਆਨ ਭਰਿਆ ਹੋਇਆ, ਖਜ਼ਾਨਾ ਭਰਿਆ ਹੋਇਆ, ਜਿਹੜਾ ਖਜ਼ਾਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪਣੀ ਸਮਝ ਲਓ ਮਿਹਨਤ, ਆਪਣੀ ਕਮਾਈ ਸਦਕਾ ਅਕਾਲ ਪੁਰਖ ਦੇ ਘਰ ਤੋਂ ਲੈ ਕੇ ਆਏ। ਉਹ ਖਜ਼ਾਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦਾ ਲੈਣਾ। ਇਹ ਖਜ਼ਾਨਾ ਵਾਹਿਗੁਰੂ ਉਹਨਾਂ ਵਾਸਤੇ ਖੋਲਦਾ ਜਿਨ੍ਹਾਂ ਦੀ ਭਗਤੀ ਉੱਚੀ ਹੋਵੇ, ਸੇਵਾ ਉੱਚੀ ਹੋਵੇ, ਜਿਨ੍ਹਾਂ ਨੂੰ ਮਾਲਕ ਅਧਿਕਾਰੀ ਸਮਝਦਾ ਕਿ ਇਹਨਾਂ ਨੂੰ ਮੈਂ ਖਜ਼ਾਨਾ ਦੇਵਾਂ। ਤੇ ਸਾਰੀਆਂ ਖੂਬੀਆਂ ਸਨ। ਅਨੰਤ ਕਲਾ ਹੋਏ ਠਾਕੁਰ ਚੜ੍ਹੇ, ਸਾਰੇ ਅਵਤਾਰ ਨੇ ਕਿ ਸਾਰੇ ਹੀ ਕੋਈ ਚੌਦਾਂ ਕਲਾ ਲੈ ਕੇ ਆਇਆ ਸੰਸਾਰ ਦੇ ਵਿੱਚ, ਸ਼ਕਤੀਆਂ ਭਾਵ ਸੋਲਾਂ ਕਲਾ ਕ੍ਰਿਸ਼ਨ ਜੀ ਮਹਾਰਾਜ ਲੈ ਆਏ। ਪਰ ਜਦੋਂ ਗੁਰੂ ਨਾਨਕ ਸਾਹਿਬ ਨੇ ਆਉਣਾ ਸੀ, ਉਹਨਾਂ ਬਾਬਤ ਇਹ ਵਚਨ ਅਨੰਤ ਕਲਾ ਕਿ ਸ਼ਕਤੀਆਂ ਦਾ ਅੰਤ ਹੀ ਕੋਈ ਨਹੀਂ। ਚੌਦਾਂ ਸੋਲਾਂ ਦੀ ਗੱਲ ਛੱਡੋ, ਗਿਣਤੀ ਮਿਣਤੀ ਦੀ ਗੱਲ ਛੱਡੋ, ਗਿਣਤੀ ਤੋਂ ਬਾਅਦ ਅਨੰਤ ਕਲਾ ਹੋਏ ਠਾਕੁਰ ਚੜਿਆ। ਅਨੇਕਾਂ ਸ਼ਕਤੀਆਂ ਪਾਵਰਾਂ, ਜੋ ਸ਼ਕਤੀ ਉਹਨਾਂ ਦੇ ਕੋਲੇ ਹੈ, ਪਾਵਰ ਉਹਨਾਂ ਦੇ ਕੋਲੇ ਹੈ, ਉਹ ਬਸ ਇੱਕੋ ਕੋਲ ਹੁੰਦੀ ਹੈ, ਉਹ ਹੈ ਵਾਹਿਗੁਰੂ ਨਿਰੰਕਾਰ ਆਪ ਤੇ ਜਾਂ ਫਿਰ ਗੁਰੂ ਨਾਨਕ ਸਾਹਿਬ। ਵਜ੍ਹਾ ਕਿ ਦੋਨੇ ਇੱਕੋ ਹੀ ਹੈ ਬਈ।
ਕਿ ਵਾਹਿਗੁਰੂ ਔਰ ਨਾਨਕ ਪਾਤਸ਼ਾਹ ਜੀ ਮਹਾਰਾਜ ਕੋਈ ਭੇਦ ਨਹੀਂ ਹੈ, ਦੋਨੇ ਇੱਕ ਨੇ, ਦੋਨੇ ਹੀ ਘਟ ਘਟ ਸਮਾਏ ਹੋਏ। ਨਾਮ ਦੋ ਹੋ ਸਕਦੇ ਹੈ ਤੇ ਫਿਰ ਵੀ ਇੱਕ ਹੈ। ਏਕਾ ਜੋ ਦੋਇ ਮੂਰਤੀ ਫਿਰ ਮਿਲਾਵਾ ਹੋਏ। ਕਿ ਦੋਨੇ ਇੱਕ ਨੇ, ਕੋਈ ਭੇਦ ਨਹੀਂ, ਕੋਈ ਫਰਕ ਨਹੀਂ ਹੈ। ਔਰ ਪਾਤਸ਼ਾਹ ਨੇ ਗਿਆਨ ਦੇਣਾ ਹੈ, ਸੋਝੀ ਦੇਣੀ ਹੈ, ਸਮਝਾਵਣਾ। ਜਦੋਂ ਕਿਹਾ ਸਤਿਗੁਰ ਪਾਤਸ਼ਾਹ ਕਹਿੰਦੇ ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁੱਖ, ਕਿ ਭਾਈ ਜਨਮ ਮਰਨ ਦੇ ਦੁੱਖ ਕੱਟੇ ਜਾਣੇ ਹੈ। ਜਿੰਨਾ ਚਿਰ ਜੰਮੇਗਾ, ਜੰਮਣ ਵੇਲੇ ਵੀ ਦੁੱਖ ਹੈ, ਸੰਸਾਰ ਵਿੱਚ ਆ ਗਏ ਆ ਤਦ ਵੀ ਦੁੱਖ ਨੇ। ਸਭ ਤੋਂ ਵੱਡਾ ਦੁੱਖ ਤਾਂ ਇਹ ਹੋ ਜਾਂਦਾ ਹੈ ਕਿ ਜਦੋਂ ਪ੍ਰਮਾਤਮਾ ਨੂੰ ਭੁੱਲ ਜਾਂਦਾ, ਜਿਹੜਾ ਵਾਅਦਾ ਕਰਕੇ ਆਇਆ ਸੀ ਮਾਤ ਗਰਭ ਦੇ ਵਿੱਚ ਕਿ ਹੇ ਪ੍ਰਮਾਤਮਾ ਮੈਨੂੰ ਇੱਥੋਂ ਕੱਢ ਲੈ, ਮੈਂ ਤੇਰਾ ਨਾਮ ਜਪਾਂਗਾ, ਬੰਦਗੀ ਕਰਾਂਗਾ। ਤੇ ਜਦੋਂ ਇਹ ਸੰਸਾਰ ਵਿੱਚ ਆਇਆ, ਬਹੁਤ ਲਾਗੀ ਮਾਇਆ, ਕਿ ਮਾਤਾ ਦੇ ਗਰਭ ਚੋਂ ਬਾਹਰ ਆਇਆ ਤੇ ਤੈਨੂੰ ਭਾਈ ਪਹਿਲੇ ਪਿਆਰ ਲੱਗਾ ਥਣ ਦੁੱਧ। ਪਹਿਲੀ ਤਾਂ ਬੰਦਗੀ ਪ੍ਰੀਤ ਵਾਹਿਗੁਰੂ ਨਾਲ ਹੋਣੀ ਚਾਹੀਦੀ ਸੀ, ਇਹਦਾ ਭੋਜਨ ਨਾ ਲੱਗ ਗਿਆ ਕਿ ਇਹਨੂੰ ਦੁੱਧ ਦੀ ਇੱਛਾ ਹੋ ਗਈ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੇ ਸ਼ਬਦ, ਤੀਜੇ ਭਈਆ ਭਾਬੀ ਭੇਵ, ਚੌਥੇ ਕਹਿੰਦੇ ਚੌਥੀ ਕੀ ਹੈ? ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨਾ ਪੁੱਛੇ ਜਾਤ, ਸਤਵੇਂ ਸੰਝ ਕੀਆ ਘਰਵਾਸ, ਅੱਠਵੇਂ ਕ੍ਰੋਧ ਹੋਆ ਤਨ ਸੋ।